ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਣੀ ਆਣਾ ਕਣਕ ਵਾਲੇ ਖੇਤ ਦੇ ਵਿੱਚ ਮੂੰਗੀ ਹੈਗੀ ਤੇ ਬਾਂਸੀ ਗੋਲਡ ਵੈਰਾਈਟੀ ਆ। ਤੇ ਕਿਸਾਨ ਵੀਰੋ, ਹੁਣ ਅੱਜ ਆਪਾਂ ਗੱਲ ਕਰਨੀ ਹੈਗੀ ਮੂੰਗੀ ਦੀ ਫਸਲ ਬਾਰੇ ਤੇ ਕੁਝ ਗੱਲਾਂ ਕਰਨੀਆਂ ਝੋਨੇ ਦੇ ਬਾਰੇ, ਕਿਉਂਕਿ ਜਿਹੜੇ ਬੜੇ ਭਰਾ ਨਾ, ਜਿਹੜੇ ਸਰਕਾਰ ਨੇ 1 ਜੂਨ ਝੋਨੇ ਦੀ ਕਰਤੀ ਆ ਤੇ ਚੱਕਤਾ ਕੰਮ ਜੱਟਾਂ ਨੇ, ਕਿੱਥੇ ਰੁਕਣਾ ਸੀਗਾ, ਲਾਉਣ ਲੱਗ ਗਏ ਝੋਨਾ, 1 ਜੂਨ ਤੋਂ ਸਟਾਰਟ ਕਰਤਾ। ਤੇ ਪਰ ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਅਗੇਤਾ ਝੋਨਾ ਕੋਈ ਜ਼ਿਆਦਾ ਝਾੜ ਨਹੀਂ ਦਿੰਦਾ, ਪਾਣੀ ਦੀ ਬਰਬਾਦੀ ਹੈ ਤੇ ਆਪਣਾ ਖਰਚਾ ਵੱਧਦਾ ਗਾ। ਆਹ ਹੁਣ ਮੂੰਗੀ ਦੀ ਫਸਲ ਲੱਗੀ ਹੋਈ ਆ ਆਪਣੇ ਖੇਤ ਦੇ ਵਿੱਚ ਤੇ ਆਪਣਾ ਚੌਥਾ ਸਾਲ ਆ ਮੂੰਗੀ ਦੀ ਫਸਲ ਨੂੰ। ਤੇ ਮਿੱਤਰੋ, ਮੂੰਗੀ ਆ ਜਿਹੜੀ ਘੱਟ ਤੋਂ ਘੱਟ ਆ ਜਿਹੜੀ 20,000 ਤੋਂ ਲੈ ਕੇ 40,000 ਰੁਪਏ ਤੱਕ ਕਿੱਲੇ ਦੀ ਮੂੰਗੀ ਹੋ ਜਾਂਦੀ ਹੈ ਕਣਕ ਵਾਲੇ ਖੇਤ ਦੇ ਵਿੱਚੋਂ। ਤੇ ਮੰਨ ਕੇ ਚੱਲੋ ਤੁਸੀਂ, ਚਲੋ 30,000 ਦੀ ਮੂੰਗੀ ਹੋ ਗਈ ਤੇ 30,000 ਦਾ ਆਪਣਾ ਜਿਹੜਾ ਸਾਰਾ ਖਰਚਾ ਕੱਢ ਜਾਂਦੀ ਹੈ, ਝੋਨੇ ਦੀ ਲਵਾਈ, ਝੋਨੇ ਦਾ ਖਰਚਾ ਤੇ ਕਣਕ ਦਾ ਖਰਚਾ ਵੀ ਕੱਢਦਾ 30,000, ਮੰਨ ਕੇ ਚੱਲੋ ਦੋਨਾਂ ਫਸਲਾਂ ਤੇ ਖਰਚਾ ਆਉਂਦਾ ਗਾ। ਤੇ ਨਾਲੇ ਮੂੰਗੀ ਦੇ ਨਾਲ ਆਪਣੀ ਜ਼ਮੀਨ ਦੀ ਸਿਹਤ ਦੇ ਵਿੱਚ ਬਹੁਤ ਸੁਧਾਰ ਹੁੰਦਾ ਗਾ ਤੇ ਨਾਲੇ ਜਿਹੜੀ ਪਾਣੀ ਦੀ ਬਰਬਾਦੀ ਆ ਉਹ ਬਚਦੀ ਆ ਤੇ ਨਾਲੇ ਗਰੀਨਰੀ ਆਉਂਦੀ ਹੈਗੀ। ਇਹਦਾ ਵੀ ਤੁਹਾਨੂੰ ਪਤਾ ਕਿ ਕਿੰਨਾ ਫਾਇਦਾ ਹੈਗਾ। ਆਹ ਦੇਖ ਸਕਦੇ ਹੋ, ਬੜੀ ਸੋਹਣੀ ਮੂੰਗੀ ਖੜੀ ਹੈਗੀ। ਆਪਣੀ ਮੂੰਗੀ ਹੈ ਜਿਹੜੀ 34 ਦਿਨ ਦੀ ਹੋ ਗਈ ਆ। ਤੇ ਮਿੱਤਰੋ, ਇੱਥੇ ਆਪਾਂ ਜੇ ਝੋਨਾ 26 ਲਾਇਆ ਤਾਂ ਉਹਨੇ ਵੀ ਜਿਹੜਾ 90 ਗੱਟੇ ਜਾਂ 100 ਗੱਟਾ ਵੀ ਨਿਕਲਿਆ ਆਉਂਦਾ ਕਈ ਵਾਰ। ਤੇ ਜੇ ਆਪਾਂ ਮੰਨ ਕੇ ਚਲੋ ਜਿਹੜੇ ਹੁਣ ਭਰਾ ਲਾਈ ਜਾਂਦੇ ਆ, ਡੋਗਰ ਫੂਸਾ ਲਾਈ ਜਾਂਦੇ ਹੈਗੇ ਜਾਂ ਕੋਈ ਪੀਲੀ ਫੂਸਾ ਲਾਈ ਜਾਂਦਾ ਜਾਂ ਫੂਸਾ 44 ਲਾਉਂਦੇ ਆ, ਤੇ ਮਿੱਤਰੋ ਨਿਕਲਣਾ ਉਹਨਾਂ ਦਾ ਵੀ 80-90 ਗੱਟੇ ਹੀ ਆ, ਕੋਈ ਵੱਧ ਨਹੀਂ ਨਿਕਲਣਾ, 80 ਨਿਕਲੂਗਾ, ਕਿਉਂਕਿ ਜ਼ਿਆਦਾ ਅਗੇਤਾ ਲਾਇਆ ਘੱਟ ਹੀ ਝਾੜ ਦੇਣਾ, ਵੱਧ ਨਹੀਂ ਝਾੜ ਨਿਕਲ ਦੇਣਾ ਗਾ। ਤੇ ਪਾਣੀ ਦੀ ਬਰਬਾਦੀ ਕਰ ਰਹੇ ਹੈਗੇ ਬੇਫਾਲਤੂ। ਕੋਈ ਅਗੇਤਾ ਝੋਨਾ ਲਾਇਆ ਜ਼ਿਆਦਾ ਝਾੜ ਨਹੀਂ ਦਿੰਦਾ। ਤੇ ਆਪਾਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਸਾਰੇ ਕਿਸਾਨ ਵੀਰਾਂ ਨੂੰ ਕਿ ਮੂੰਗੀ ਦੀ ਫਸਲ ਬੀਜ ਲਿਆ ਕਰੋ, ਨਾ ਕੁਛ ਦੇਊਗੀ ਤਾਂ ਤੁਹਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਉਹਦੇ 'ਚ ਬਹੁਤ ਜ਼ਿਆਦਾ ਸੁਧਾਰ ਕਰੂਗੀ। ਬਹੁਤ ਵਧੀਆ ਰੇਹ ਬਣਦੀ ਹੈ ਮੂੰਗੀ ਦੀ ਫਸਲ ਦੀ। ਜੇ ਤੁਸੀਂ ਨਹੀਂ ਵੀ ਫਲ ਲੈਣਾ ਤਾਂ ਐਡੀ ਐਡੀ ਕਰਕੇ ਜਾਂ ਇੱਦੂ ਹੋਰ ਵਧਾ ਕੇ, ਹਲੇ ਵੀ ਟਾਈਮ ਆ, ਹਲੇ 10 ਦਿਨ, 15 ਜੂਨ ਤੱਕ ਝੋਨਾ ਕੋਈ ਲੇਟ ਨਹੀਂ, 15 ਜੂਨ ਤੱਕ ਝੋਨਾ ਲੱਗੇ ਸਹੀ ਟਾਈਮ ਆ। ਤੇ 15 ਜੂਨ ਤੱਕ ਤਾਂ ਇਹਨੇ ਬਹੁਤ ਵੱਧ ਜਾਣਾ ਗਾ। ਤੇ ਵਾਹ ਕੇ ਤੇ ਖੇਤ ਦੇ ਵਿੱਚ ਮਿਲਾ ਦਿਓ ਤੇ ਬੜੀ ਵਧੀਆ ਹਰੀ ਖਾਦ ਤਿਆਰ ਹੋਊਗੀ। ਪਰ ਆਪਾਂ ਤਾਂ ਫਲ ਲੈਂਦੇ ਆਂਗੇ। ਆਹ ਦੇਖ ਲਓ ਤੁਸੀਂ, ਪਹਿਲਾ ਫਲ ਆ ਜਿਹੜਾ ਚੱਕਿਆ ਹੀ ਹੈ ਤਕਰੀਬਨ ਇਹ, ਆਵੇ ਦਿਸ ਰਿਹਾ ਤੁਹਾਨੂੰ। ਤੇ ਜ਼ਮੀਨ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਹੋਇਆ ਗਾ ਜਦੋਂ ਦੇ ਆਪਾਂ ਖੇਤ 'ਚ ਬੀਜਦੇ ਹਾਂ। ਖੇਤ ਨਾ ਜਿਹੜੇ ਬਹੁਤ ਜ਼ਿਆਦਾ ਕਰੜੇ ਹੋ ਗਏ ਸੀ ਸਾਡੇ, ਆਪਣੀ ਕੋਰ ਮਿੱਟੀ ਹੈਗੀ। ਤੇ ਹੁਣ ਆ ਜਦੋਂ ਦੇ ਮੂੰਗੀ ਬੀਜਣ ਲੱਗੇ ਆ ਤੇ ਖੇਤ ਆ ਨਾ ਕਾਫੀ ਜ਼ਿਆਦਾ ਪੋਲੇ ਹੋ ਗਏ ਆ।
ਤੇ ਮਿੱਤਰੋ, ਮੱਕੀ ਨਾਲੋਂ ਵੀ ਕਿਤੇ ਵਧੀਆ ਚੀਜ਼ ਆ ਗਈ। ਮੱਕੀ ਨਾਲ ਪਾਣੀ ਦੀ ਬਰਬਾਦੀ ਹੈ ਨਿਰੀ। ਮੱਕੀ ਦਾ ਖਹਿੜਾ ਛੱਡੋ, ਕਣਕ ਵਾਲੇ ਖੇਤ 'ਚ ਖਾਸ ਕਰ ਗੱਲ ਕਰ ਰਿਹਾ, ਆਲੂ ਵਾਲਾ ਤਾਂ ਚਲੋ ਬੀਜਣੀ ਹੈਗੀ। ਕਣਕ ਵਾਲੇ ਖੇਤ ਦੇ ਵਿੱਚ ਮੱਕੀ ਨਾ ਬੀਜੋ, ਮੂੰਗੀ ਦੀ ਬਿਜਾਈ ਕਰ ਲਿਆ ਕਰੋ। ਤੁਹਾਨੂੰ 20 ਤੋਂ 30, 40 ਹਜ਼ਾਰ ਤੱਕ ਤੁਹਾਨੂੰ ਆਮਦਨ ਵੀ ਦੇ ਕੇ ਜਾਊਗੀ ਤੇ ਬਾਕੀ ਜਿਹੜੀ ਤੁਹਾਡੀ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਕਰੂਗੀ, ਉਹ ਵੱਖਰੀ ਗੱਲ ਹੈ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ।